ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਕਿਸ਼ਨਗੜ੍ਹ ਦੇ Hotel ਪਾਮ 'ਚ ਦੇਹ ਵਪਾਰ ਦੇ ਧੰਦੇ ਨੂੰ ਲੈ ਕੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਇਸ ਛਾਪੇਮਾਰੀ ਦੇ ਦੌਰਾਨ ਪੁਲਿਸ ਨੇ ਇੱਕ ਲੜਕੀ ਨੂੰ ਉੱਥੋਂ ਰੈਸਕਿਊ ਕਰਵਾ ਦਿੱਤਾ ਗਿਆ ਤੇ ਪੁਲਿਸ ਨੇ Hotel ਦੇ ਮਾਲਕ ਅਨਿਲ ਕੁਮਾਰ, ਜਿਹੜੇ ਮੈਨੇਜਰ ਹੈ ਵਿਵੇਕ ਮਿਸ਼ਰਾ ਤੇ ਜਿਹੜੇ ਇਹਦੇ ਕੇਅਰ ਟੇਕਰ ਹੈ ਸਤਪ੍ਰਕਾਸ਼, ਇਹਨਾਂ ਤਿੰਨਾਂ ਦੇ ਖਿਲਾਫ ਇਮੋਰਲ ਟ੍ਰੈਫਿਕਿੰਗ ਐਕਟ ਦੇ ਤਹਿਤ ਕੇਸ ਦਰਜ ਕਰ ਲਿਆ ਹੈ। ਤੇ ਕੇਸ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਮੈਨੇਜਰ ਯੂਪੀ ਦੇ ਜ਼ਿਲ੍ਹਾ ਗੋਂਡਾ ਦੇ ਰਹਿਣ ਵਾਲੇ ਵਿਵੇਕ ਮਿਸ਼ਰਾ ਤੇ ਕੇਅਰ ਟੇਕਰ ਯੂਪੀ ਦੇ ਜ਼ਿਲ੍ਹਾ ਬੜੈਚ ਦੇ ਰਹਿਣ ਵਾਲੇ ਸਤਪ੍ਰਕਾਸ਼ ਨੂੰ ਗ੍ਰਿਫਤਾਰ ਕਰ ਲਿਆ, ਜਦ ਕਿ ਅਨਿਲ ਕੁਮਾਰ ਜਿਹੜਾ Hotel ਪਾਮ ਦਾ ਮਾਲਕ ਹੈ ਉੱਥੋਂ ਦੀ ਫਰਾਰ ਹੋ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਰਾਤ ਦੀ ਗੱਲ ਹੈ, ਪੁਲਿਸ ਵੱਲੋਂ ਇੱਕ ਸੂਚਨਾ ਮਿਲੀ ਸੀ ਪੁਲਿਸ ਨੂੰ ਕਿ Hotel ਪਾਮ ਜਿਹੜਾ ਕਿ ਕਿਸ਼ਨਗੜ੍ਹ 'ਚ ਸਥਿਤ ਹੈ ਤੇ ਇਹਦੇ 'ਚ ਦੇਹ ਵਪਾਰ ਦਾ ਧੰਦਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਆਪਣਾ ਇੱਕ ਬੋਗਸ ਪੁਲਿਸ ਕਰਮੀ ਜਿਹੜਾ ਹੈ ਉੱਥੇ ਭੇਜਿਆ ਗਿਆ ਤੇ ਜਦੋਂ ਪੁਲਿਸ ਦੀ ਉਸ ਲੜਕੀ ਨਾਲ ਡੀਲ ਫਿਕਸ ਹੋਈ, ਪੂਰੀ ਗੱਲ ਤੈਅ ਹੋ ਗਈ ਕਿ ਹਾਂ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਤੋਂ ਬਾਅਦ ਡੀਐਸਪੀ ਪੀ ਅਭਿਨੰਦਨ ਤੇ IT park ਦੇ ਐਸਐਚਓ ਜਸਪਾਲ ਸਿੰਘ ਤੇ ਹੋਰ ਜਿਹੜੀ ਟੀਮਾਂ ਨੇ ਪੁਲਿਸ ਦੀਆਂ, ਉਹਨਾਂ ਵੱਲੋਂ ਇੱਥੇ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਪੁਲਿਸ ਨੇ ਕੱਲਾ ਕੱਲਾ Hotel ਦਾ ਕਮਰਾ ਚੈੱਕ ਕੀਤਾ ਗਿਆ ਤੇ ਆਖਰਕਾਰ ਪੁਲਿਸ ਨੇ ਇੱਕ ਲੜਕੀ ਨੂੰ ਰੈਸਕਿਊ ਕਰਵਾ ਦਿੱਤਾ ਤੇ Hotel ਦੇ ਮੈਨੇਜਰ, ਮਾਲਕ ਤੇ ਕੇਅਰ ਟੇਕਰ ਦੇ ਖਿਲਾਫ ਇਮੋਰਲ ਟ੍ਰੈਫਿਕਿੰਗ ਐਕਟ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਜਿਹੜੇ Hotel ਦਾ ਮਾਲਕ ਅਨਿਲ ਕੁਮਾਰ ਫਰਾਰ ਹੋਇਆ ਸੀਗਾ, ਉਹਦੀ ਵੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਜਲਦ ਹੀ ਪੁਲਿਸ ਉਹਨੂੰ ਵੀ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਕਿਸ਼ਨਗੜ੍ਹ ਦੇ Hotel ਪਾਮ 'ਚ ਦੇਹ ਵਪਾਰ ਦੇ ਧੰਦੇ ਨੂੰ ਲੈ ਕੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਇਸ ਛਾਪੇਮਾਰੀ ਦੇ ਦੌਰਾਨ ਪੁਲਿਸ ਨੇ ਇੱਕ ਲੜਕੀ ਨੂੰ ਉੱਥੋਂ ਰੈਸਕਿਊ ਕਰਵਾ ਦਿੱਤਾ ਗਿਆ ਤੇ ਪੁਲਿਸ ਨੇ Hotel ਦੇ ਮਾਲਕ ਅਨਿਲ ਕੁਮਾਰ, ਜਿਹੜੇ ਮੈਨੇਜਰ ਹੈ ਵਿਵੇਕ ਮਿਸ਼ਰਾ ਤੇ ਜਿਹੜੇ ਇਹਦੇ ਕੇਅਰ ਟੇਕਰ ਹੈ ਸਤਪ੍ਰਕਾਸ਼, ਇਹਨਾਂ ਤਿੰਨਾਂ ਦੇ ਖਿਲਾਫ ਇਮੋਰਲ ਟ੍ਰੈਫਿਕਿੰਗ ਐਕਟ ਦੇ ਤਹਿਤ ਕੇਸ ਦਰਜ ਕਰ ਲਿਆ ਹੈ। ਤੇ ਕੇਸ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਮੈਨੇਜਰ ਯੂਪੀ ਦੇ ਜ਼ਿਲ੍ਹਾ ਗੋਂਡਾ ਦੇ ਰਹਿਣ ਵਾਲੇ ਵਿਵੇਕ ਮਿਸ਼ਰਾ ਤੇ ਕੇਅਰ ਟੇਕਰ ਯੂਪੀ ਦੇ ਜ਼ਿਲ੍ਹਾ ਬੜੈਚ ਦੇ ਰਹਿਣ ਵਾਲੇ ਸਤਪ੍ਰਕਾਸ਼ ਨੂੰ ਗ੍ਰਿਫਤਾਰ ਕਰ ਲਿਆ, ਜਦ ਕਿ ਅਨਿਲ ਕੁਮਾਰ ਜਿਹੜਾ Hotel ਪਾਮ ਦਾ ਮਾਲਕ ਹੈ ਉੱਥੋਂ ਦੀ ਫਰਾਰ ਹੋ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਰਾਤ ਦੀ ਗੱਲ ਹੈ, ਪੁਲਿਸ ਵੱਲੋਂ ਇੱਕ ਸੂਚਨਾ ਮਿਲੀ ਸੀ ਪੁਲਿਸ ਨੂੰ ਕਿ Hotel ਪਾਮ ਜਿਹੜਾ ਕਿ ਕਿਸ਼ਨਗੜ੍ਹ 'ਚ ਸਥਿਤ ਹੈ ਤੇ ਇਹਦੇ 'ਚ ਦੇਹ ਵਪਾਰ ਦਾ ਧੰਦਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਆਪਣਾ ਇੱਕ ਬੋਗਸ ਪੁਲਿਸ ਕਰਮੀ ਜਿਹੜਾ ਹੈ ਉੱਥੇ ਭੇਜਿਆ ਗਿਆ ਤੇ ਜਦੋਂ ਪੁਲਿਸ ਦੀ ਉਸ ਲੜਕੀ ਨਾਲ ਡੀਲ ਫਿਕਸ ਹੋਈ, ਪੂਰੀ ਗੱਲ ਤੈਅ ਹੋ ਗਈ ਕਿ ਹਾਂ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਤੋਂ ਬਾਅਦ ਡੀਐਸਪੀ ਪੀ ਅਭਿਨੰਦਨ ਤੇ IT park ਦੇ ਐਸਐਚਓ ਜਸਪਾਲ ਸਿੰਘ ਤੇ ਹੋਰ ਜਿਹੜੀ ਟੀਮਾਂ ਨੇ ਪੁਲਿਸ ਦੀਆਂ, ਉਹਨਾਂ ਵੱਲੋਂ ਇੱਥੇ ਰੇਡ ਕੀਤੀ ਗਈ। ਰੇਡ ਕਰਨ ਤੋਂ ਬਾਅਦ ਪੁਲਿਸ ਨੇ ਕੱਲਾ ਕੱਲਾ Hotel ਦਾ ਕਮਰਾ ਚੈੱਕ ਕੀਤਾ ਗਿਆ ਤੇ ਆਖਰਕਾਰ ਪੁਲਿਸ ਨੇ ਇੱਕ ਲੜਕੀ ਨੂੰ ਰੈਸਕਿਊ ਕਰਵਾ ਦਿੱਤਾ ਤੇ Hotel ਦੇ ਮੈਨੇਜਰ, ਮਾਲਕ ਤੇ ਕੇਅਰ ਟੇਕਰ ਦੇ ਖਿਲਾਫ ਇਮੋਰਲ ਇਮੋਰਲ ਟ੍ਰੈਫਿਕਿੰਗ ਐਕਟ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਜਿਹੜੇ Hotel ਦਾ ਮਾਲਕ ਅਨਿਲ ਕੁਮਾਰ ਫਰਾਰ ਹੋਇਆ ਸੀਗਾ, ਉਹਦੀ ਵੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਜਲਦ ਹੀ ਪੁਲਿਸ ਉਹਨੂੰ ਵੀ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।